ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਕਦਰ ਘਟਾ ਲੈਂਦੇ ਆ, ਆਪਣੀ ਜ਼ਿੰਦਗੀ ਦੀ ਵੈਲਿਊ ਨੂੰ ਘੱਟ ਕਰ ਲੈਂਦੇ ਆ। ਇੱਕ ਦੂਜੇ ਦੀਆਂ ਚੁਗਲੀਆਂ ਜਾਂ ਇੱਕ ਦੂਜੇ ਦੀਆਂ ਗੱਲਾਂ ਇੱਕ ਦੂਜੇ ਕੋਲ ਕਰਦੇ ਰਹਿੰਦੇ ਆ ਤੇ ਜਿਹਦੇ ਨਾਲ ਉਹਨਾਂ ਦੀ ਬਾਅਦ ਵਿੱਚ ਆਪ ਦੀ ਹੀ ਵੈਲਿਊ ਘਟ ਜਾਂਦੀ ਆ, ਉਹਨਾਂ ਦੀ ਆਪ ਦੀ ਕਦਰ ਘਟ ਜਾਂਦੀ ਆ। ਤੇ ਇਸ ਕਹਾਣੀ ਵਿੱਚ ਦੱਸਾਂਗੇ ਇੱਕ ਸਕੂਲ ਟੀਚਰ ਨੇ ਇੱਕ 100 ਰੁਪਏ ਦੇ ਨੋਟ ਨੂੰ ਧਰਤੀ ਦੇ ਉੱਪਰ ਗੁੱਛ-ਮੁੱਛ ਕਰਕੇ ਕਿਉਂ ਸਿੱਟਿਆ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਸਕੂਲ ਦੇ ਵਿੱਚ ਇੱਕ ਅਧਿਆਪਕ, ਇੱਕ ਟੀਚਰ ਆਪਣੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਜ਼ਿੰਦਗੀ ਦੀ ਵੈਲਿਊ ਸਮਝਾਉਣ ਦੇ ਲਈ ਉਹਨਾਂ ਨੂੰ ਗੱਲਾਂ ਕਰਦਾ, ਗੱਲਾਂ ਬਾਤਾਂ ਕਰਦਾ, ਤਾਂ ਉਹ ਸਮਝਦਾ ਕਿ ਇਹਨਾਂ ਬੱਚਿਆਂ ਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ, ਇੱਕ ਉਦਾਹਰਨ ਦੇ ਤੌਰ ਤੇ ਸਮਝਾਇਆ ਜਾਵੇ ਤਾਂ ਕਿ ਬੱਚੇ ਉਹਨਾਂ ਗੱਲ ਨੂੰ ਜਲਦੀ ਕੈਚ ਕਰ ਲੈਣ, ਜਲਦੀ ਬੱਚੇ ਉਸ ਗੱਲ ਨੂੰ ਸਮਝ ਲੈਣ ਕਿ ਉਹਨਾਂ ਦੀ ਜ਼ਿੰਦਗੀ ਦੀ ਵੈਲਿਊ ਨੂੰ ਘਟਾਉਣਾ ਨਹੀਂ ਚਾਹੀਦਾ, ਉਹ ਜ਼ਿੰਦਗੀ ਦੀ ਵੈਲਿਊ ਦੀ ਅਸਲ ਕੀਮਤ ਕੀ ਹੁੰਦੀ ਆ। ਤੇ ਉਹ ਬੱਚਿਆਂ ਨੂੰ ਸਮਝਾਉਣ ਦੇ ਲਈ ਸਕੂਲ ਟੀਚਰ ਆਪਣੇ ਪਰਸ ਦੇ ਵਿੱਚੋਂ ਇੱਕ 100 ਰੁਪਏ ਦਾ ਨਵਾਂ ਕੜਕਦਾ ਨੋਟ ਬਾਹਰ ਕੱਢਦਾ ਤੇ ਬੱਚਿਆਂ ਨੂੰ ਜਦੋਂ ਨਵਾਂ ਨੋਟ ਦਿਖਾਉਂਦਾ 100 ਰੁਪਏ ਦਾ, ਕਹਿੰਦਾ ਕਿ ਬੱਚਿਓ, ਇਹ ਨੋਟ ਤੁਸੀਂ ਲੈਣਾ ਚਾਹੋਗੇ ਤਾਂ ਹੱਥ ਖੜੇ ਕਰ ਲਵੋ। ਬੱਚੇ ਸਾਰੇ ਹੱਥ ਖੜੇ ਕਰ ਲੈਂਦੇ ਕਿ ਹਾਂਜੀ ਸਰ, ਅਸੀਂ ਲੈਣਾ ਚਾਹਾਂਗੇ। ਉਹੀ ਟੀਚਰ ਉਸ ਨੋਟ ਨੂੰ ਹੀ ਗੁੱਛ-ਮੁੱਛ ਕਰ ਲੈਂਦਾ ਆਪਣੇ ਹੱਥ ਦੇ ਵਿੱਚ। ਗੁੱਛ-ਮੁੱਛ ਕਰਨ ਤੋਂ ਬਾਅਦ ਉਸ ਬੱਚਿਆਂ ਨੂੰ ਦਿਖਾਉਂਦਾ ਕਿ ਹੁਣ ਤੁਸੀਂ ਇਹ ਨੋਟ ਲੈਣਾ ਚਾਹੋਗੇ? ਬੱਚੇ ਕਹਿੰਦੇ, ਹਾਂਜੀ ਸਰ, ਨੋਟ ਲੈਣਾ ਚਾਹਾਂਗੇ ਅਸੀਂ ਇਹ ਵੀ। ਉਹੀ ਟੀਚਰ ਉਸੇ ਨੋਟ ਨੂੰ ਹੁਣ ਗੁੱਛ-ਮੁੱਛ ਕਰਕੇ ਧਰਤੀ ਤੇ ਸਿੱਟ ਦਿੰਦਾ। ਜਦੋਂ ਧਰਤੀ ਤੇ ਉਹ ਨੋਟ ਨੂੰ 100 ਰੁਪਏ ਦੇ ਨੂੰ ਸਿੱਟਦਾ ਬੱਚੇ ਨੂੰ ਸਮਝਾਉਣ ਦੇ ਲਈ, ਤਾਂ ਉਹ ਬੱਚੇ ਨੂੰ ਪੁੱਛਦਾ ਕਿ ਹੁਣ ਵੀ ਤੁਸੀਂ ਇਸ ਨੋਟ ਨੂੰ ਲੈਣਾ ਚਾਹੋਗੇ? ਉਹ ਬੱਚੇ ਕਹਿੰਦੇ, ਹਾਂਜੀ ਸਰ, ਹੁਣ ਵੀ ਅਸੀਂ ਇਹ ਨੋਟ ਨੂੰ ਲੈਣਾ ਚਾਹਾਂਗੇ, ਨੋਟ ਚੱਲੇਗਾ ਤਾਂ 100 ਰੁਪਏ ਦੇ ਵਿੱਚ ਹੀ ਹੁਣ ਵੀ ਤਾਂ। ਜਦੋਂ ਇੰਨੀ ਗੱਲ ਬੱਚੇ ਟੀਚਰ ਨੂੰ ਕਹਿੰਦੇ ਆ ਤਾਂ ਟੀਚਰ ਬੱਚਿਆਂ ਨੂੰ ਕਹਿੰਦਾ ਕਿ ਬੱਚਿਓ, ਮੈਂ ਤੁਹਾਨੂੰ ਇਹੀ ਚੀਜ਼ ਸਮਝਾਉਣਾ ਚਾਹੁੰਦਾ ਕਿ ਆਪਣੀ ਜ਼ਿੰਦਗੀ ਦੀ ਵੈਲਿਊ ਇਸ ਕਦਰ ਬਣਾਓ ਕਿ ਤੁਹਾਡੀ ਜ਼ਿੰਦਗੀ ਦੀ ਵੈਲਿਊ ਪੂਰੀ ਵਧੀਆ ਬਣੀ ਰਹੇ। ਕਦੇ ਵੀ ਆਪਣੀ ਜ਼ਿੰਦਗੀ ਦੀ ਕੀਮਤ ਨਾ ਘਟਾਓ, ਆਪਣੀ ਕਦਰ ਨੂੰ ਘੱਟ ਨਾ ਹੋਣ ਦਿਓ, ਜਿਸ ਦੇ ਕਾਰਨ ਜ਼ਿੰਦਗੀ ਵਿੱਚ ਕਈ ਵਾਰ ਆਪਾਂ ਨਿੱਕੀਆਂ-ਮੋਟੀਆਂ ਗਲਤੀਆਂ ਕਰ ਲੈਂਦੇ ਆ, ਜਿਹਦੇ ਕਾਰਨ ਆਪਣੀ ਵੈਲਿਊ ਘਟ ਜਾਂਦੀ ਆ, ਆਪਣੀ ਜ਼ਿੰਦਗੀ ਦੀ ਵੈਲਿਊ ਘਟ ਜਾਂਦੀ ਆ। ਇਸ ਕਰਕੇ ਆਪਾਂ ਨੂੰ ਹਮੇਸ਼ਾ ਜ਼ਿੰਦਗੀ ਵਿੱਚ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ ਤੇ ਕਦੇ ਵੀ ਕੋਈ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਸੇ ਨੂੰ ਮੰਦੇ ਚੰਗੇ ਬੋਲ ਨਹੀਂ ਬੋਲਣੇ ਚਾਹੀਦੇ, ਜਿਸ ਦੇ ਕਾਰਨ ਤੁਹਾਡੀ ਜ਼ਿੰਦਗੀ ਦੀ ਵੈਲਿਊ ਘਟ ਜਾਵੇ। ਅਜਿਹਾ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਜ਼ਿੰਦਗੀ ਵਿੱਚ ਹਰ ਟਾਈਮ ਨੇਕ ਕੰਮ ਕਰਨੇ ਚਾਹੀਦੇ ਨੇ, ਜਿਸ ਦੇ ਕਾਰਨ ਜ਼ਿੰਦਗੀ ਵਿੱਚ ਆਪਣੀ ਵੈਲਿਊ, ਆਪਣੀ ਜ਼ਿੰਦਗੀ ਦੇ ਵਿੱਚ ਕਦਰ ਬਣੀ ਰਹੇ ਹੋਰ ਵੀ ਲੋਕਾਂ ਦੇ ਵਿੱਚ ਤੇ ਆਪਾਂ ਹਰ ਸਮੇਂ ਚੰਗੇ ਕੰਮ ਕਰਦੇ ਰਹੀਏ ਤੇ ਇੱਕ ਦੂਜੇ ਲੋਕਾਂ ਦੀਆਂ, ਉਹਨਾਂ ਇੱਕ ਦੂਜੇ ਦੀਆਂ ਚੁਗਲੀਆਂ ਜਾਂ ਇੱਕ ਦੂਜੇ ਦੀ ਗੱਲ ਦੂਜੇ ਨੂੰ ਦੱਸਣ ਵਿੱਚ ਗੁਰੇਜ਼ ਕਰੀਏ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਪਰ, ਇਸ ਪੇਜ ਉੱਪਰ ਹਰ ਰੋਜ਼ ਸ਼ਾਮ ਨੂੰ 5 ਵਜੇ ਇੱਕ ਵਧੀਆ ਵੀਡੀਓ ਅਪਲੋਡ ਕਰਦੇ ਹੁੰਨੇ ਆ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।